ਸਟਰਾਅਬੇਰੀ ਦਾ ਫਲ ਬਣਨਾ ਸ਼ੁਰੂ ਹੋ ਗਿਆ ਤੇ ਤੁਸੀਂ ਦੇਖ ਸਕਦੇ ਹੋਗੇ ਕਾਫੀ ਸਾਰੇ ਫੁੱਲ ਤੇ ਫਲ ਹੁਣ ਜਿਹੜੇ ਬਣ ਰਹੇ ਆ। ਇਹ ਜਿਹੜੀ ਨਵੰਬਰ ਦੇ ਮਹੀਨੇ ਦੇ ਵਿੱਚ ਥੋੜ੍ਹਾ ਚਿਰ ਫਲ ਦੇਣ ਤੋਂ ਬਾਅਦ ਜਦੋਂ ਠੰਡ ਵੱਧ ਜਾਂਦੀ ਹੈ ਤਾਂ ਫਲ ਦੇਣਾ ਬੰਦ ਕਰ ਦਿੰਦੀ ਆ। ਉਸ ਸਮੇਂ ਇਹਦੇ ਉੱਪਰ ਆਪਾਂ ਕਾਗਜ਼ ਪਾ ਕੇ ਇਹਨੂੰ ਢੱਕਣਾ ਹੋਊਗਾ। ਢੱਕਣ ਤੋਂ ਬਾਅਦ ਜਨਵਰੀ ਦੇ ਅੱਧ ਤੋਂ ਬਾਅਦ ਤੇ ਫਰਵਰੀ ਦੇ ਸ਼ੁਰੂ ਤੱਕ ਜਿਹੜਾ ਕਾਗਜ਼ ਲਹਿੰਦਾ ਉੱਤੋਂ, ਤੇ ਉਦੋਂ ਬਾਅਦ ਦੁਬਾਰਾ ਫੇਰ ਪੂਰਾ ਵਧੀਆ ਫਲ ਜਿਹੜਾ ਬੂਟਿਆਂ ਦੇ ਉੱਪਰ ਆਉਣਾ ਸ਼ੁਰੂ ਹੋ ਜਾਂਦਾ ਹੈਗਾ। ਉਸ ਤੋਂ ਬਾਅਦ ਮਾਰਚ ਅਪ੍ਰੈਲ ਤੱਕ ਜਿਹੜਾ ਵਧੀਆ ਫਲ ਮਿਲਦਾ ਰਹਿੰਦਾ ਤੇ ਫੇਰ ਬੂਟੇ ਜਿਹੜੇ ਸੁੱਕਣੇ ਸ਼ੁਰੂ ਹੋ ਜਾਂਦੇ ਹੈਗੇ। ਜੇ ਕਿਸੇ ਤਰੀਕੇ ਨਾਲ ਇਹਨਾਂ ਨੂੰ ਬਚਾਇਆ ਜਾ ਸਕੇ ਤਾਂ ਆਉਣ ਵਾਲੇ ਜਿਹੜੇ ਸਾਲ ਤੱਕ ਵੀ ਰੱਖਿਆ ਜਾ ਸਕਦਾ ਹੈਗਾ। ਉਹਦੇ ਲਈ ਆਪਾਂ ਨੂੰ ਗਰੀਨ ਚਾਦਰ ਪਾ ਕੇ ਤੇ ਸਪ੍ਰਿੰਕਲਰ ਯਾਨੀ ਕਿ ਫੁਹਾਰੇ ਵਗੈਰਾ ਲਾ ਕੇ ਪ੍ਰਬੰਧ ਕੀਤਾ ਜਾ ਸਕਦਾ, ਤੇ ਉਹ ਐਤਕੀ ਆਪਾਂ ਟਰਾਈ ਜਿਹੜੀ ਕਰਾਂਗੇ ਤੇ ਜਿਹੜੇ ਨਤੀਜੇ ਹੋਣਗੇ ਤੁਹਾਡੇ ਨਾਲ ਸਾਂਝੇ ਹੋ ਕਰਾਂਗੇ। ਜੇਕਰ ਆਪਾਂ ਇਹਨਾਂ ਨੂੰ ਬਚਾਉਣ ਦੇ ਵਿੱਚ ਕਾਮਯਾਬ ਰਹਿਣੇ ਆ ਤਾਂ ਜਿਹੜੇ ਕਾਫੀ ਘੱਟ ਭਾਅ ਦੇ ਉੱਪਰ ਆਪਾਂ ਕੋਸ਼ਿਸ਼ ਕਰਾਂਗੇ ਕਿ ਬੂਟੇ ਤੁਹਾਡੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਅਵੇਲੇਬਲ ਕਰ ਸਕੀਏ। ਧੰਨਵਾਦ ਜੀ।